Punjab ਦੀ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਜਿਹੜੇ ਕਿਸਾਨ ਨੇ ਪੰਜਾਬ ਦੇ, ਇਸ ਵੇਲੇ ਅਸੀਂ ਪੰਜਾਬ ਦੇ ਪਟਿਆਲਾ ਸ਼ਹਿਰ ਦੇ ਵਿੱਚ ਮੌਜੂਦ ਹਾਂ। ਪਟਿਆਲਾ 'ਚ ਇੱਕ ਪਿੰਡ ਪੈਂਦਾ Sher Majra, ਉੱਥੇ ਅਸੀਂ ਆਏ ਹਾਂ ਤੇ ਕਿਸਾਨ ਵੀਰਾਂ ਨਾਲ ਗੱਲਬਾਤ ਕਰਦੇ ਜਿਨ੍ਹਾਂ ਦੀ ਜ਼ਮੀਨ ਹੈ, ਜੋ ਕਿੱਲੇ ਨੇ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਉਹ ਆਪਣੇ ਕਿੱਲੇ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਦੇ ਰਹੇ ਨੇ। ਗੱਲਬਾਤ ਕਰਦੇ ਹਾਂ, ਰੋਹਿਤ ਸ਼ਰਮਾ ਸਾਡੇ ਨਾਲ ਮੌਜੂਦ ਨੇ। ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ ਆਪਣੀ ਜਿਹੜੀ ਜ਼ਮੀਨ ਹੈ ਲੈਂਡ ਪੂਲਿੰਗ ਪਾਲਿਸੀ ਵਿੱਚ ਦੇ ਰਹੇ ਹੋ, ਕੀ ਤੁਹਾਨੂੰ ਲੱਗਦਾ ਤੁਹਾਡੇ ਲਈ ਲਾਭਦਾਇਕ ਸਿੱਧ ਹੈਗੀ ਹੈ ਫਿਲਮ ਇਹ ਪਾਲਿਸੀ?
ਹਾਂਜੀ ਹਾਂਜੀ, ਨਮਸਕਾਰ ਜੀ। ਹਾਂ ਜੀ, ਜਿਹੜੇ ਹਿਸਾਬ ਨਾਲ ਸਾਨੂੰ ਕੱਲ੍ਹ ਵੀ ਆਏ ਸੀ ਜੀ, ਸਾਡੇ ਨਾਲ ਪੁੱਡਾ ਦੇ ਆਫੀਸਰ ਆਏ ਸੀ ਜੀ, ਹੈ ਨਾ, ਅੱਜ ਸਵੇਰੇ ਵੀ ਆਏ ਸੀ, ਉਹਨਾਂ ਨਾਲ ਸਾਨੇ ਤਾਲਮੇਲ ਗੱਲਬਾਤ ਕਰੀ ਆ। ਉਹਦੇ ਹਿਸਾਬ ਨਾਲ ਜਿਵੇਂ ਉਹਨਾਂ ਨੇ ਸਾਨੂੰ ਸਮਝਾਇਆ ਜੀ, ਤਾਂ ਸਾਨੂੰ ਬਹੁਤ ਲਾਹੇਵੰਦ ਲੱਗੀ ਹੈ ਜੀ ਇਹ। ਸਾਡੇ ਕੁਛ ਪਰਿਵਾਰ ਜੀ ਲੈਂਡ ਪੂਲਿੰਗ ਜ਼ਮੀਨ ਦੇ ਵਿੱਚ ਇਹਨੂੰ ਆਪਣੀ ਜ਼ਮੀਨ ਦੇਣ ਨੂੰ ਤਿਆਰ ਨਹੀਂ ਸੀ ਜੀ। ਕੁਛ ਹੋ ਵੀ ਗਏ, ਇੱਕ ਦੋ ਰਹਿੰਦੇ ਨੇ, ਹੈ ਨਾ ਜੀ। ਬਾਕੀ ਅਸੀਂ ਉਹਦੇ ਨਾਲ ਐਗਰੀ ਹਾਂ ਜੀ ਉਹਨਾਂ ਨੂੰ ਆਪਣੀ ਜ਼ਮੀਨ ਦੇਣ ਨੂੰ ਜੀ।
ਅੱਛਾ, ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਕਿ ਤੁਸੀਂ ਜਦੋਂ ਜ਼ਮੀਨ ਦੇ ਦੋਗੇ, ਵੇਚ ਦੋਗੇ, ਕਿਉਂਕਿ ਜਿਹੜੀ ਉਹ ਡਿਵੈਲਪਮੈਂਟ ਹੋਣੀ ਆ ਉਹਨੂੰ ਕੁਝ ਸਾਲ ਲੱਗ ਜਾਣੇ ਨੇ, ਤਾਂ ਉਸ ਦੌਰਾਨ ਤੁਸੀਂ ਫਿਰ ਆਪਣਾ ਕਿਵੇਂ ਗੁਜ਼ਾਰਾ ਕਰੋਗੇ?
ਗੱਲ ਇਹ ਹੈ ਜੀ, ਜਿਵੇਂ ਸਾਨੂੰ ਪੁੱਡਾ ਦੇ ਆਫੀਸਰ ਆਏ ਹੋਏ ਸੀ, ਉਹਨਾਂ ਨੇ ਸਮਝਾਇਆ ਜੀ, ਸਾਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਸੀ। ਸਾਨੂੰ ਉਹਨਾਂ ਨੇ ਦੱਸਿਆ ਕਿ ਜਦੋਂ ਸਾਡੀ ਸਕੀਮ ਉਰੇ ਆਊਗੀ, ਤੁਸੀਂ ਆਪਣੀ ਉਰੋਂ ਐਡਜਸਟਮੈਂਟ ਕਰਕੇ ਆਪਣੀ ਬਾਹਰ ਕਿਤੇ ਜ਼ਮੀਨ ਬਣਾ ਸਕਦੇ ਹੋ।
ਅੱਛਾ,
ਠੀਕ ਹੈ ਜੀ। ਅਤੇ ਆਪਣੀ ਗੁਜ਼ਾਰਾ ਤਾਂ ਐਂ ਆ ਜੀ, ਗੱਲ ਖੇਤੀਬਾੜੀ ਵਾਲਿਆਂ ਸਾਰੇ ਖੇਤੀਬਾੜੀ ਦੇ ਸਿਰ ਤੋਂ ਹੀ ਆਪਣਾ ਚੱਲਦਾ ਜੀ। ਠੀਕ ਹੈ ਜੀ। ਅਤੇ ਬਾਕੀ ਆਫੀਸਰ ਨਾਲ ਸਾਡੀ ਹੁਣ ਵੀ ਗੱਲ ਹੋਈ ਹੈ ਜੀ, ਉਹ ਆ ਰਹੇ ਨੇ ਸਾਡੇ ਕੋਲੇ, ਜਿਵੇਂ ਉਹ ਕਹਿਣਗੇ। ਅਸੀਂ ਤਿੰਨ ਚਾਰ ਕਿੱਲੇ ਸਾਡੇ ਆਉਂਦੇ ਨੇ ਜੀ, ਆਪਾਂ ਦੇਣ ਨੂੰ ਤਿਆਰ ਹਾਂ। ਬਾਕੀ ਨਾਲ ਵਾਲੇ ਦੇਣ ਨੂੰ ਤਿਆਰ ਨੇ, ਇੱਧਰਲੇ ਦੇਣ ਨੂੰ ਤਿਆਰ ਨੇ, ਹੈ ਨਾ ਜੀ। ਫਰੰਟ 'ਤੇ ਹੈ ਕੁਛ ਆਪਣੀ, ਕੁਛ ਆਪਣੀ ਪਿੱਛੇ, ਆਪਾਂ ਦੇਣ ਨੂੰ ਤਿਆਰ ਹਾਂ ਜੀ ਉਹਨਾਂ ਨਾਲ।
ਨਹੀਂ, ਤੁਸੀਂ ਕਹਿੰਦੇ ਹੋ ਕਿ ਜਦੋਂ ਆਉਣਗੇ, ਡਿਵੈਲਪਮੈਂਟ ਹੋਏਗੀ, ਤੁਸੀਂ ਵੇਚ ਕੇ ਕਿਤੇ ਹੋਰ ਲੈ ਸਕਦੇ ਹੋ ਜ਼ਮੀਨ, ਹੈ ਨਾ?
ਬਿਲਕੁਲ ਜੀ, ਬਿਲਕੁਲ।
ਲੇਕਿਨ ਉਹਨੂੰ ਸਮਾਂ ਵੀ ਤਾਂ ਲੱਗਣਾ ਹੈ। ਇਹ ਤਾਂ ਨਹੀਂ ਹੈ ਕਿ ਅੱਜ ਹੀ ਤੁਸੀਂ ਜ਼ਮੀਨ ਦਿੱਤੀ, ਤੁਹਾਡੀ ਅੱਜ ਹੀ ਵਿਕ ਗਈ, ਅੱਜ ਹੀ ਤੁਹਾਨੂੰ ਪੈਸਾ ਮਿਲ ਗਿਆ ਗਾ।
ਫਿਰ ਉਹ ਤਾਂ ਜੀ ਫਿਰ ਤੁਹਾਨੂੰ ਪਤਾ ਜੇ ਕੁਛ ਥੋੜ੍ਹੀ ਅੱਜ ਤਾਂ ਕੁਛ ਭਾਅ ਵੀ ਨਹੀਂ ਹੈਗੇ ਜੀ ਆਪਣੇ ਜ਼ਮੀਨਾਂ ਦੇ, ਫਿਰ ਥੋੜ੍ਹੀ ਜਿਹੀ ਵੇਟ ਤਾਂ ਕਰਨੀ ਪੈਣੀ ਹੈ ਜੀ। ਅੱਜ ਕੁਛ ਲੱਖਾਂ ਦੀ ਆ, ਫਿਰ ਕਰੋੜਾਂ 'ਚ ਵਿਕਣੀ ਹੈ ਜੀ ਇਹ ਜ਼ਮੀਨ, ਜੇ ਅੱਜ ਪੁੱਡਾ ਆਉਂਦੀ ਹੈ ਤਾਂ। ਨਹੀਂ ਵੈਸੇ ਉਰੇ ਵੈਲਿਊ ਜ਼ਮੀਨ ਦੀ ਬਹੁਤ ਘੱਟ ਹੈ ਜੀ।
ਠੀਕ ਹੈ।
ਠੀਕ ਹੈ, ਜੇ ਪੁੱਡਾ ਆਪਣੀ ਆਉਂਦੀ ਆ ਤਾਂ ਆਪਣਾ ਕਿੱਲਾ ਬਹੁਤ ਵਧੀਆ ਰੇਟ 'ਤੇ ਵਿਕਦਾ, ਇੱਕ ਕਿੱਲਾ ਬਾਹਰ ਜਾ ਕੇ ਦੋ ਚਾਰ ਕਿੱਲੇ ਬਣਾਊਗਾ ਜੀ ਆਪਣਾ। ਵੇਟ ਤਾਂ ਦੇਖੋ ਜੀ ਕਰਨੀ ਪੈਣੀ ਆ, ਜੇ ਤਰੱਕੀ ਲੈਣੀ ਆ ਤਾਂ ਵੇਟ ਕਰਨੀ ਪੈਣੀ ਆ। ਉਹ ਵੀ ਤਾਂ ਆਪਾਂ ਠੇਕੇ 'ਤੇ ਹੀ ਦੇ ਰਹੇ ਹਾਂ ਜੀ, ਆਪ ਕਰਦੇ ਹਾਂ ਜੀ, ਚੱਲੀ ਰਿਹਾ ਜੀ ਗੁਜ਼ਾਰਾ ਤਾਂ।
ਨਹੀਂ, ਕਿਤੇ ਨਾ ਕਿਤੇ ਕਿਸਾਨਾਂ ਨੂੰ ਇਹ ਲੱਗ ਰਿਹਾ, ਜਿਵੇਂ ਹੋਰ ਪੰਜਾਬ ਦੇ ਕਿਸਾਨ ਨੇ, ਉਹਨਾਂ ਨੂੰ ਲੱਗਦਾ ਕਿ ਇਹ ਇਹ ਜਿਹੜਾ ਤਰੀਕਾ ਲੈਂਡ ਪੂਲਿੰਗ ਵਾਲਾ, ਇਹ ਕਿਤੇ ਨਾ ਕਿਤੇ ਸਾਡੀ ਜ਼ਮੀਨਾਂ ਖੋਹਣ ਦਾ ਤਰੀਕਾ ਹੈ, ਜਾਂ ਜ਼ਮੀਨਾਂ ਤਾਂ ਅਸੀਂ ਵੇਚ ਦਾਂਗੇ, ਫਿਰ ਅਸੀਂ ਖੇਤੀ ਨਹੀਂ ਕਰ ਸਕਾਂਗੇ, ਖਾਵਾਂਗੇ ਕਿੱਥੋਂ?
ਨਹੀਂ ਜੀ ਨਹੀਂ, ਸਾਡੀ ਅੱਜ ਵੀ ਗੱਲ ਹੋਈ ਹੈ ਜੀ ਸਵੇਰੇ, ਤੁਹਾਨੂੰ ਦੱਸਿਆ ਪਹਿਲਾਂ ਵੀ ਦੱਸਿਆ ਨਾ, ਆਫੀਸਰ ਨਾਲ ਸਾਡੀ ਗੱਲ ਹੋਈ ਸੀ। ਉਹ ਕੋਈ ਇਹੋ ਜਿਹੀ ਗੱਲਬਾਤ ਨਹੀਂ, ਕੋਈ ਧੱਕੇ ਨਾਲ ਰਜਿਸਟਰੀ ਨਹੀਂ ਕਰਾ ਰਿਹਾ। ਜਿਹੜਾ ਦੇਣਾ ਚਾਹੁੰਦਾ ਦੇ ਦੇਣ, ਨਹੀਂ ਦੇਣਾ ਚਾਹੁੰਦਾ ਨਾ ਦੇਣ, ਕੋਈ ਧੱਕਾ ਨਹੀਂ ਕਿਸੇ ਨਾਲ, ਜਿਵੇਂ ਸਾਨੂੰ ਦੱਸਿਆ ਗਿਆ ਜੀ, ਹੈ ਨਾ ਜੀ। ਸੀ ਐਮ ਸਾਹਿਬ ਨੇ ਵੀ ਦੱਸਿਆ ਕਿ ਕੋਈ ਕਿਸੇ ਨਾਲ ਧੱਕਾ ਨਹੀਂ ਕੀਤਾ ਜਾਊਗਾ। ਤੁਸੀਂ ਖੇਤੀ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਡਿਵੈਲਪ ਕਰਕੇ ਉਹ ਦੇਣਗੇ ਖੇਤੀ, ਕਿ ਤੁਸੀਂ ਕਰੀ ਜਾਓ। ਠੇਕਾ ਦੇ ਰਹੇ ਨੇ ਜੀ ਆਪਾਂ ਨੂੰ। ਪਹਿਲਾਂ ਇਹ ਤੀਹ ਹਜ਼ਾਰ ਰੁਪਈਆ ਦੇ ਰਹੇ ਸੀ ਜੀ, ਹੁਣ ਇਹਨਾਂ ਨੇ ਪੰਜਾਹ ਹਜ਼ਾਰ ਰੁਪਈਆ ਕਰਤੀ ਜੀ।
ਕੋਈ ਇਹਦੇ ਵਿੱਚ ਧੱਕਾ ਨਹੀਂ, ਗੁਜ਼ਾਰਾ ਤਾਂ ਚੱਲੀ ਜਾਊਗਾ ਜੀ। ਹੁਣ ਥੋੜ੍ਹੀ ਜਿਹੀ ਵੇਟ ਤਾਂ ਕਰਨੀ ਪੈਣੀ ਹੈ ਜੀ। ਆਪਾਂ ਨਹੀਂ ਦੇਵਾਂਗੇ, ਉਰੇ ਨਹੀਂ ਦੇਵਾਂਗੇ ਜੀ, ਸਾਡੇ ਨਾਲ ਪਸਿਆਣਾ ਪਿੰਡ ਆ ਜੀ, ਉਹ ਤਿਆਰ ਨੇ ਦੇਣ ਨੂੰ।
ਤਿਆਰ ਨੇ?
ਹਾਂ, ਉਹ ਸਾਰੇ ਤਿਆਰ ਨੇ ਜੀ। ਫਿਰ ਅਸੀਂ ਉੱਧਰ ਨੂੰ ਭੱਜਾਂਗੇ। ਅੱਜ ਇਹ ਆਪਣੇ ਕੋਲੇ ਆਏ ਨੇ ਜ਼ਮੀਨਾਂ ਲੈਣ, ਆਪਾਂ ਦੇ ਨਹੀਂ ਰਹੇ। ਕੱਲ੍ਹ ਨੂੰ ਉੱਧਰ ਵਗ ਗਏ ਜੀ, ਕੱਲ੍ਹ ਨੂੰ ਆਪਾਂ ਦੇਵਾਂਗੇ, ਫਿਰ ਇਹਨਾਂ ਨੇ ਲੈਣੀਆਂ ਨਹੀਂ ਹੈਗੀਆਂ। ਹੁਣ ਵੇਟ ਤਾਂ ਦੇਖੋ ਜੀ ਕਰਨੀ ਪੈਣੀ ਹੈ।
ਪਿੰਡ ਵਾਲੇ ਇਸ ਪਾਲਿਸੀ ਤੋਂ ਖੁਸ਼ ਨੇਗੇ?
ਹਾਂ, ਪਿੰਡ ਵਾਲੇ ਜੀ ਸੌ ਦੇ ਵਿੱਚੋਂ ਨਾਈਨਟੀ ਫਾਈਵ ਪਰਸੈਂਟ, ਨਾਈਨਟੀ ਪਰਸੈਂਟ ਖੁਸ਼ ਨੇ ਜੀ। ਤੁਹਾਨੂੰ ਪਤਾ ਪੰਜ ਚਾਰ ਹੁੰਦੇ ਨੇ ਜੀ, ਉਹ ਵੀ ਰਾਜੀ ਨੇ ਜੀ। ਉਹ ਚਾਹੁੰਦੇ ਨੇ ਕਿ ਬਸ ਸਾਨੂੰ ਪੈਸੇ ਮਿਲ ਜਾਣ, ਅਸੀਂ ਜ਼ਮੀਨਾਂ ਦੇ ਦਈਏ, ਅਸੀਂ ਪੁੱਡਾ ਦੇ ਵਿੱਚ ਨਹੀਂ ਪਾਣੀ। ਮਤਲਬ ਪੈਸਾ ਪੈਸਾ ਮੰਗਦੇ ਨੇ ਕਿ ਇੱਥੋਂ ਵੇਚ ਕੇ ਅਸੀਂ ਬਾਹਰ ਬਣਾ ਲਈਏ ਜੀ।
ਨਾਲ ਹੀ ਇੱਕ ਹੋਰ ਬਹੁਤ ਵੱਡੀ ਗੱਲ ਹੈ ਕਿ ਜਿਹੜਾ ਸ਼ਹਿਰੀਕਰਨ ਹੈ, ਕਿਉਂਕਿ ਜਿਹੜਾ ਇਹ ਲੈਂਡ ਪੂਲਿੰਗ ਪਾਲਿਸੀ ਕਿਤੇ ਨਾ ਕਿਤੇ ਇਹ ਵੀ ਹੈ ਕਿ ਅਰਬਨਾਈਜ਼ ਕਰਨਾ, ਸ਼ਹਿਰੀਕਰਨ ਨੂੰ ਵਧ- ਵਧਾ ਵਧਾਵਾ ਦੇਣਾ, ਕੀ ਪਿੰਡਾਂ ਵਾਲੇ ਚਾਹੁੰਦੇ ਨੇ ਕਿ ਪਿੰਡਾਂ ਦੇ ਵਿੱਚ ਜਿਹੜਾ ਸ਼ਹਿਰੀਕਰਨ ਉਹ ਵਧੇ?
ਜੀ ਬਿਲਕੁਲ, ਸਾਡੀ ਤਰੱਕੀ ਹੋ ਜੂਗੀ ਜੀ, ਸਾਡੀ ਤਰੱਕੀ ਹੋ ਜੂ। ਹੁਣ ਅੱਜ ਸਾਡੇ ਪਿੰਡ ਜਾ ਕੇ ਦੇਖੋ ਜੀ, ਹਾਲ ਦੇਖੋ ਕੀ ਨੇ ਪਿੰਡਾਂ ਦੇ, ਬਹੁਤ ਮਾੜੇ ਹਾਲ ਨੇ ਜੀ। ਸਾਡੀ ਤਰੱਕੀ ਹੋ ਜੂਗੀ ਜੇ ਸਾਡੇ ਅਰਬਨ ਸਟੇਟ ਫਾਈਵ ਆ ਰਹੀ ਹੈ ਜੀ, ਜੇ ਉਹ ਆਊਗੀ ਤਾਂ ਪਿੰਡ ਦੀ ਤਰੱਕੀ ਹੋਣੀ ਹੈ, ਪਿੰਡ ਦੇ ਰੇਟ ਵਧਣੇ ਨੇ ਜੀ, ਸਕੂਲ ਖੁੱਲ੍ਹਣੇ ਨੇ, ਕਾਲਜ ਬਣਨਾ ਹੈ ਨਾ ਜੀ, ਸਹੂਲਤਾਂ ਵਧਣਗੀਆਂ ਜੀ, ਆਪਾਂ ਨੂੰ ਫਾਇਦਾ ਹੀ ਹੋਊਗਾ, ਨੁਕਸਾਨ ਨਹੀਂ ਹੈਗਾ ਇਹਦਾ।
ਸੋ ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ ਗੱਲਬਾਤ ਕਰਨ ਲਈ ਸਾਡੇ ਨਾਲ। ਜਿਵੇਂ ਯੂਥ, ਯੰਗ ਜਨਰੇਸ਼ਨ ਜਿਹੜੀ ਸੋਚ ਹੈਗੀ ਉਹ ਇਹਨੂੰ ਅਪਣਾ ਵੀ ਰਹੀ ਹੈ, ਤੇ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਗਰ ਸ਼ਹਿਰੀਕਰਨ ਆਏਗਾ, ਵਧਾਵਾ ਮਿਲੇਗਾ, ਅਰਬਨਾਈਜ਼ ਹੋਏਗੀ, ਤਾਂ ਪਿੰਡਾਂ ਨੂੰ ਵੀ ਉਤਸ਼ਾਹਕਰਨ ਮਿਲੇਗੀ, ਪਿੰਡਾਂ ਦੇ ਵਿੱਚ ਤਰੱਕੀ ਹੋਊਗੀ, ਉੱਥੇ ਕੰਮ ਦਾ ਵਾਧਾ ਮਿਲੇਗਾ। ਤੇ ਕਿਤੇ ਨਾ ਕਿਤੇ ਅਗਰ ਕੋਈ ਅਸੀਂ ਅਗਰ ਚਾਹੁੰਦੇ ਹਾਂ ਕੋਈ ਚੰਗਾ ਹੋਵੇ ਤਾਂ ਉਹਨੂੰ ਥੋੜ੍ਹਾ ਟਾਈਮ ਜ਼ਰੂਰ ਲੱਗਦਾ, ਲੇਕਿਨ ਕਹਿੰਦੇ ਅਸੀਂ ਅਕਸਰ ਵੈਸੇ ਵੀ ਜਿਹੜੀ ਜ਼ਮੀਨਾਂ ਨੇਗੀਆਂ ਉਹ ਠੇਕੇ 'ਤੇ ਹੀ ਦੇ ਰਹੇ ਹਾਂ, ਤਾਂ ਕਿਤੇ ਨਾ ਕਿਤੇ ਅਗਰ ਪੁੱਡਾ ਇਹਨੂੰ ਚਾਹੁੰਦੀ ਹੈ ਤਾਂ ਸਾਡੀ ਤਰੱਕੀ ਹੀ ਹੋਣੀ ਪਿੰਡਾਂ ਦੀ। ਪਟਿਆਲੇ ਤੋਂ ਕੈਮਰਾ ਪਰਸਨ ਆਕਾਸ਼ ਨਾਲ ਪ੍ਰਿੰਸ ਗਰਗ, Dainik Savera ਟੀਵੀ।